ਦੋ ਰਾਹ ਰਾਹ ਦੇ ਦੋ, ਰਾਹ ਦੇ ਦੋ, ਰਾਹ ਦੇ ਦੋ, ਰਾਹ। ਆ ਗਿਆ ਜੇ। ਆਏ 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 ਆਏ। ਉੱਤੋਂ ਦੀ ਹੋ ਗਿਆ ਜੇ। ਇੱਧਰ ਦੀ ਆ ਜਾਓ, ਅੱਧੇ ਇੱਧਰ ਦੀ ਘੇਰ ਲਓ, ਅੱਧੇ ਇੱਧਰ ਦੀ। ਹੈ ਆ ਨਹੀਂ ਆਊਗਾ। ਆ ਗਿਆ ਜੇ ਬਾਂਦਰ, ਆ ਗਿਆ। ਰੱਸੀ ਵੱਲ ਜਾ ਕੁੜੀ ਹੋਵੇ, ਭੱਜ ਕੇ। ਉਹ ਤੇਰੀ ਭੈਣ ਨੂੰ। ਓ ਬਸ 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 ਬਸ।
ਹੁੰਦੀ ਆ ਕਿ ਕੱਲੇ ਕਾ ਖੜਾਉਂਦਾ ਉਹਨੂੰ ਵੇਖ ਮੈਂ ਛਿੱਤਰ ਪਾਉਂਦੀ।
ਨਹੀਂ, ਇਹ ਪਤਾ ਹੀ ਕਰਦਾ ਈ, ਇੱਥੇ ਗਾਲਾਂ ਕੱਢਦਾ ਤੇ ਜਵਾਕ ਸਕੂਲੇ ਸਾਰੇ ਗਏ ਨੂੰ ਕਿਹਾ ਚੱਲ ਜਾ, ਛੁੱਟੀ ਹੋਈ ਨਹੀਂ ਤੇ ਅਗਲਾ ਹੁਣ ਆ ਵੀ ਸਕੂਲੋਂ ਆਏ ਗਿਆ ਨਹੀਂ ਤੇ ਇਸ ਗੱਲੋਂ ਦਾ ਨਾਮ ਤੇ ਗੁਰੂਆ
ਓਏ ਕੀ ਕਰਦਾ? ਹੂੰ ਸਕੂਲੇ ਕਿਉਂ ਨਹੀਂ ਜਾਂਦਾ ਓਏ?
ਉਹ ਚੱਲ ਜੂੰਗਾ।
ਸਕੂਲੇ ਨਹੀਂ ਜਾਂਦਾ ਇਹ।
ਚੱਲ ਜੂਗਾ ਨਹੀਂ, ਭਲਕੇ ਫੜਕਾਉਣਾ ਹੀ ਭਲਕੇ ਛੁੱਟੀ, ਪਰਸੋਂ ਨਾ ਆ ਕੇ ਆਉਂਦੇ।
ਮੈਂ ਤਾਰਨ ਤਾਰਨ ਚੱਲਿਆ ਤੇ ਗਾੜੀਆਂ ਰੋਂਦਾ ਪਿਆ।
ਹੂੰ
ਕੌਣ?
ਨਹੀਂ, ਤੈਨੂੰ ਨਹੀਂ, ਮੈਂ ਤੇ ਲੱਭਾ ਛੱਡਣ ਚੱਲਿਆ।
ਆਪ ਛੱਡਣ ਚੱਲੇ ਸੀ।
ਪਰਸੋਂ ਤਾਂ ਅਸੀਂ ਇਹਨੂੰ ਛੱਡ ਕੇ ਆਵਾਂਗੇ,
ਅਸੀਂ ਵੀਰੇ ਪਹਿਲਾਂ ਸਾਰੇ ਜਣੇ ਗਏ ਤੇ ਆ ਵੀ ਇਹਨਾਂ ਨੇ ਛੁੱਟੀ ਹੋਈ ਸੀ।
ਇਹਨੂੰ ਚੁੱਕ ਕੇ ਛੱਡ ਕੇ ਆਵਾਂਗੇ।
ਆ ਗੱਟੂ ਵੀ ਗਿਆ ਸੀ।
ਠੀਕ ਆ? ਹਾਂ, ਸਕੂਲੇ ਜਾਊਗਾ ਮੈਨੂੰ ਦੱਸਿਓ। ਇਹਨੂੰ ਚੁੱਕ ਕੇ।
ਫਿਰ ਚੱਲ ਜਾਂਗੇ।
ਕਿੱਦਾਂ ਕਿ ਤਿਆਰੀ ਆ? ਹੁਣ ਦੁਬਾਰਾ ਤੋਂ ਸ਼ੁਰੂ, ਦੁਬਾਰਾ ਤੋਂ। ਬਾਂਦਰ ਕੌਣ ਆ? ਤੂੰ?
ਆਵੇ।
ਚੱਲ ਠੀਕ ਆ, ਚੱਲ ਆ, ਚਲੋ।
ਚੱਲ।
ਚੱਪਲਾਂ ਲਾ।
ਵਾਹ, ਇੰਨੇ ਬੰਦੇ ਆ।
ਓਏ ਆ ਗਏ।
ਚਲੋ ਚਲੋ ਚਲੋ, ਲੱਗ ਜੂ ਪਤਾ।
ਨਕਸ਼ੇ ਤੇ ਵੀ ਸੀ ਨਾ।
ਸੱਤ ਬੰਦੇ ਜੇ।
ਉਹ ਗੱਟੂ ਚੱਲ ਫੜੀ ਤੈਨੂੰ।
ਚਲੋ ਚਲੋ, ਲੱਗ ਜੂ ਪਤਾ।
ਉਹ ਵੀਰੇ ਇਹਨੂੰ ਨਹੀਂ ਖੜਾਉਣਾ, ਪਿੰਕ ਸ਼ਰਟ ਵਾਲੇ ਨੂੰ।
ਨਹੀਂ, ਇੱਕ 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 ਵਾਰੀ ਖਿਡਾਉਣੀ ਬਸ, ਇੱਕੋ ਵਾਰੀ, ਇੱਕੋ ਵਾਰੀ।
ਆ ਨਹੀਂ ਮੰਮੀ।
ਨਹੀਂ ਮੰਮੀ ਦੀ ਕੁਛ ਨਹੀਂ ਆਂਦੀ, ਇੱਕ ਵਾਰੀ ਜ਼ਿੰਮੇਵਾਰੀ ਮੇਰੀ।
ਠੀਕ ਆ।
ਨਹੀਂ ਕੁਛ ਆਂਦੀ, ਚਲੋ।
ਮੇਰੀ ਮੰਮੀ ਤੇ ਕੰਮ ਤੇ ਗਈ ਆ।
ਕੀ ਆ? ਸੱਚੀ ਜੇ ਨਾ ਗਈ ਹੋਈ?
ਆਹ ਲੈ,
ਉੱਥੇ ਜੇ ਗਈ ਹੋਈ ਮੈਂ ਮੈਂ ਰੱਖਣੀ ਆ ਤੇਰੇ।
ਚਲੋ ਮੈਂ ਮਾਰ ਲੱਗਾ ਜੋ।
ਚਲੋ ਚਲੋ, ਸਟਾਰਟ।
ਬੰਦ ਚੱਲ।
ਟਾਟਾ
ਓ
ਬੰਦ ਐ ਪਾਸੇ ਆ ਰੇ।
ਤੇਰੇ ਤੋਂ ਬਗੈਰ ਬਾਬਾ ਨਾਨਕਾ, ਤੇਰੇ ਮੇਰਾ ਕਿਸੇ ਨੇ ਨਹੀਂ ਤੋਲਿਆ।
ਫੜ।
ਪਾਓ ਘੇਰਾ ਘੂਰਾ, ਘੇਰਾ ਘੂਰਾ ਪਾਓ।
ਤੂੰ ਫੜ।
ਏ ਹੇ ਹੇ ਹੇ, ਲੱਗ ਗਿਆ ਈ, ਲੱਗ ਗਿਆ ਵਾ, ਲੱਗ ਗਿਆ ਵਾ।
ਨਕਸ਼ੇ ਨਾ ਫੜੀ।
ਹਾਏ ਹਾਏ, ਤੇਰੀ ਸੇਵਾ ਹੋਣੀ ਹੁੰਦੀ ਆ।
ਨਹੀਂ।
ਲੱਤਾਂ ਫੜੋ, ਲੱਤਾਂ ਲੱਤਾਂ ਫੜੋ, ਲੱਤਾਂ ਲੱਤਾਂ ਫੜ ਲੈ।
ਲੈਕਸੋ
ਮੈਂ ਏਦਾਂ ਲਾਉਣੀ ਨਹੀਂ ਆ ਗਿਆ ਈ।
ਓਏ, ਤੇਰੀ ਸੇਵਾ ਜ਼ਿਆਦੀ ਨਹੀਂ ਹੁੰਦੀ ਤੇਰੀ?
ਦੀਦੀ, ਮੇਰੀ ਨਹੀਂ ਹੁੰਦੀ।
ਨਹੀਂ, ਜ਼ਿਆਦੀ ਤੇਰੀ ਹੁੰਦੀ ਆ।
ਆਹੋ, ਇਹਦੇ ਪੰਜ ਵਾਰੀ ਇੱਕ ਵਾਰੀ ਹੋਈ।
ਜਦੋਂ ਵੇਖੀ ਉਦੋਂ ਬਾਂਦਰ ਬਣਿਆ ਨਾ।
ਬਾਬਾ
ਉਹ ਫਸ ਗਈ ਜੇ।
ਬਾਬਾ
ਘੇਰਾ ਪਾਓ, ਘੇਰਾ, ਘੇਰਾ ਪਾਓ, ਘੇਰਾ।
ਤੇਰੇ ਤੋਂ ਬਗੈਰ ਬਾਬਾ ਨਾਨਕਾ, ਤੇਰਾ ਤੇਰਾ
ਉਗਦੀਆਂ ਦੇ ਪਸੰਦ।
ਬਾਂਦਰ ਬਹੁਤੀਆਂ ਲੱਤਾਂ ਮਾਰਦਾ, ਸਾਰੇ ਖਿਲਾਰਨੀਆਂ ਪੈਰ ਮਾਰ ਕੇ। ਜਿਹਦਾ ਦਾਵਾ ਜੀ ਪਿੱਛੋਂ ਦੀ ਫੜ ਲਾ, ਪਿੱਛੋਂ।
ਆਈ ਬਾਬਾ ਨਾਨਕਾ ਜਾਈ ਬਾਬਾ।
ਓਹ ਲੈ ਚੱਲਿਆ ਬੱਲੇ ਮੁੰਡਿਆ।
ਆਈ ਬਾਬਾ ਆ ਗਿਆ।
ਨਹੀਂ ਲੱਗਾ, ਨਹੀਂ ਨਹੀਂ ਨਹੀਂ, ਹੱਥ ਲੱਗਾ, ਹੱਥ ਲੱਗਾ, ਹੱਥ ਲੱਗਾ।
ਆਈ ਬਾਬਾ ਨਾਨਕਾ ਜਾਈ ਬਾਬਾ।
ਓਹ
ਇਹੋ ਜੀ ਹੈ ਖੁਸ਼ੀ ਹੈ ਕਿ ਨਹੀਂ ਬਾਬਾ ਨਾਨਕਾ।
ਓਹ ਖਿੱਲਰਦੀਆਂ ਸ਼ੁਰੂ ਹੋ ਗਈਆਂ ਈ।
ਅਸੀਂ ਤਾਂ ਪੁੱਤ ਤਕੜੇ ਸੀ ਕਰੇ ਪੁੱਤ ਬਗਾਨੇ ਤਕੜੇ ਤਕੜੇ ਸੀ ਪੁੱਤ ਬਗਾਨੇ ਤਕੜੇ।
ਨਹੀਂ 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 ਨਹੀਂ। ਓ ਆ ਗੋਰੇ ਕੇ ਗੋਰੇ ਕੇ ਗੇਟ ਨੂੰ ਹੱਥ ਲਾ ਕੇ ਆਉਣਾ ਜੇ, ਗੋਰੇ ਕੇ ਗੇਟ ਨੂੰ, ਠੀਕ ਆ ਨਾ?
ਠੀਕ ਆ।
ਇੱਧਰ ਨੂੰ ਨਹੀਂ, ਉਹ ਗੋਰੇ ਕੇ ਗੇਟ ਨੂੰ,
ਲਾਲ ਗੇਟ ਨੂੰ ਹੱਥ ਲਾ ਕੇ ਆਉਣਾ ਹੀ।
ਲਾਲ ਗੇਟ ਨੂੰ ਹੱਥ ਲਾ ਕੇ ਆਉਣਾ ਈ। ਉਹ ਲਾਲ ਸਾਹਮਣੇ ਵਾਲਾ।
ਬਾਬਾ ਗੇਰ ਬਾਬਾ ਨਾਨਕਾ ਪੈਰਾਂ ਨਾਲ।
ਉਹ ਲੈ, ਨਹੀਂ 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 ਨਹੀਂ, ਉੱਤੇ ਲੱਗ ਗਿਆ, ਜ਼ਿਆਦਾ ਲੱਗ ਗਿਆ, ਜਾਓ।
ਫੜੋ।
ਲੈ ਉਹ ਲੈ, ਉਹ ਜਾ, ਉਹ ਜਾ, ਬਸੀ ਤਾਂ ਰਸੀ ਇੱਕ ਰਹਿ ਗਈ, ਰੱਸੀ ਛੁੱਟ ਗਈ। ਉਹ ਗਿਆ ਈ, ਉਹ ਗਿਆ ਈ। ਪਹਿਲੀ ਉੱਤੋਂ ਦੀ। ਉਹ ਗੇਟ ਆਖਿਆ ਸੀ, gate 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 gate.
ਪਾਛੇ ਹਟ ਗਿਣਤੇ।
ਉਥੋਂ ਉਹਨੂੰ ਭੱਜ ਗੇਟ ਨੂੰ, ਚੱਲ ਗੇਟ ਨੂੰ, ਗੇਟ ਨੂੰ ਨਿਕਲ ਜਾ, ਗੇਟ ਨੂੰ। ਨਹੀਂ, ਰਾਹ ਦੋ, ਰਾਹ, ਰਾਹ ਦੇ ਦੋ, ਰਾਹ ਦੇ ਦੋ, ਰਾਹ ਦੇ ਦੋ, ਰਾਹ। ਆ ਗਏ ਜੇ, ਆਏ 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 ਆਏ। ਉੱਤੋਂ ਦੀ ਹੋ ਗਿਆ ਜੇ। ਇੱਧਰ ਦੀ ਆ ਜਾ, ਅੱਧੇ ਇੱਧਰ ਦੀ ਘੇਰ ਲਓ, ਅੱਧੇ ਇੱਧਰ ਦੀ। ਹੈ ਆ ਨਹੀਂ ਆਊਗਾ। ਆ ਗਿਆ ਜੇ ਬਾਂਦਰ, ਆ ਗਿਆ। ਰੱਸੀ ਵੱਲ ਜਾ ਕੁੜੀ ਹੋਵੇ, ਭੱਜ ਕੇ। ਉਹ ਤੇਰੀ ਭੈਣ ਨੂੰ। ਓ ਬਸ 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 ਬਸ। ਓ ਬੜੀ ਸੇਵਾ ਹੋਈ ਟਿਕਾ ਕੇ। ਓਏ ਬੜੀ ਸੇਵਾ ਹੋਈ ਓਏ।
ਉਹ ਲੱਤ ਫੜਨੀ ਆਪਾਂ।
ਹੈ ਆਉਣੂ ਤੈਨੂੰ ਕਿਹਨੇ ਆਖਿਆ ਉੱਤੋਂ ਦੀ ਜਾ?
ਮੈਂ ਤੋਂ ਨਹੀਂ ਆ ਗਿਆ।
ਵਾਦੀ ਸੇਵਾ ਹੋਈ ਟਿਕਾ ਕੇ।
ਆ ਗਿਆ ਈ।
ਉਹ ਲੱਗ ਗਿਆ ਈ।
ਆ ਗੱਡੀ ਤੂੰ ਮੈਂ ਫੜ ਲਈ ਜੋ।
ਬੜੀ ਸੇਵਾ ਹੋਈ ਓਏ।
ਓਏ,
ਮਾਂ ਫੜੀ ਪਹਿਲਾਂ, ਮਾਂ ਸਾਡੇ ਨੂੰ ਪਹਿਲਾਂ ਫੜੀ ਆ।
ਬੱਲੇ ਸ਼ੇਰੋ ਖਿੱਚ ਕੇ ਰੱਖੋ ਇੱਕ ਦੂਜੇ ਦੇ ਛਿੱਤਰ।
ਓਏ ਇੱਥੇ ਆਓ।
ਮੈਂ ਨਹੀਂ ਮਾਰਨੀ।
ਲੰਮੀ ਲੰਮੀ ਦੂਰ ਦੀ ਸੇਵਾ ਜ਼ਿਆਦੀ ਹੁੰਦੀ ਨਾ।
ਚਵਲਾਂ ਗਵਾਲ ਗਿਆ ਈ।
ਇੱਕ ਓਏ।
ਖੜਕਿਆਂ ਹੋਣੀਆਂ ਉਤਰਾ ਤੇਰੇ ਓਏ, ਕਿ ਨਹੀਂ ਵੱਜ ਗਿਆ?
ਵੱਜ ਗਿਆ।
ਵੱਜ ਗਿਆ।
ਮੈਂ ਵੱਜਣ ਨੀ ਦਿੱਤੀ।
ਹਾਂ ਆਹ
ਮੈਂ ਤਾਂ ਮੈਂ ਮੈਂ ਤੇ ਮੈਂ ਤੇ ਮਾਰਨਾ।
ਵੀਰੀ ਦੇ ਤੂੰ।
ਕੌਣ?
ਕੌਣ ਤੂੰ?
ਮੈਂ ਦੇ ਦਿੰਨਾ ਤੇ ਮੈਂ ਜਦੋਂ ਮੈਂ ਛੱਡਣ ਤੇ ਆ ਗਿਆ ਫੇਰ।
ਏ ਲਾ।
ਵੇਲਾ ਮੁੜ ਕੇ ਰੋਣਾ ਹੀ ਤੂੰ।
ਮੁੜ ਕੇ ਘਰ ਨੂੰ ਜਾਵੇਂਗਾ ਸਿੱਧਾ।
ਤੇਰਾ ਦਾ ਬਗੈਰ ਬਾਬਾ ਰੋੜੋ ਕੋ ਜਿਹਦਾ ਤੈਨੂੰ ਮੈਂ ਫੜਨਾ ਹੀ।
ਆ ਮੁੰਡਾ ਸਿੰਗਰ ਬਣੂ ਲੱਗਦਾ।
ਵੱਜ ਗਈ।
ਫੜ ਲੋ ਨਾ।
ਫੜ ਲਓ ਤੇ ਉਵੇਂ ਹੀ ਆ,
ਨੱਚ ਕਤੇ ਆਇਆ ਨਹੀਂ ਆ।
ਉਵੇਂ ਹੈਗਾ, ਫੜ ਲਓ
ਚੁੱਕ।
ਬਸ। ਉਹ ਤੇਰੀ ਹੀ।
ਬਾਜੋ ਬਾ ਫੜ ਲੋ, ਫੜ ਲੋ।
ਓ ਓ ਓ ਲੈ ਗਈ, ਓ ਲੈ ਗਈ, ਓ ਲੈ ਗਈ।
ਇੱਕ ਜਬਰ ਰਹਿ ਗਈ।
ਭਾਜਾ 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 ਭਾਜਾ।
ਉਹ ਭੱਜ ਗਿਆ, ਭੱਜ ਗਿਆ, ਭੱਜ ਗਿਆ, ਛੱਡ ਦੋ।
ਲੈ ਮਾਮਾ ਬਚ ਗਿਆ ਜੇ।
ਉਹ ਬਚ ਗਿਆ ਏ।
ਲੈ
ਸਾਰੇ ਸਾਰੀਆਂ ਟੱਬੇ ਇੱਥੇ ਰੱਖੋ।
ਲੈ, ਤੇ ਵੱਜੀਆਂ ਤੇ ਨਹੀਂ ਅਰਕਾਂ। ਕੱਦੂ ਨੇ ਬਹੁਤੀ ਠੋਕੀ ਹੋਏ।
ਗੱਟੂ ਪੰਗੇ ਲੈਂਦਾ।
ਗੱਟੂ ਆਏ, ਗੱਟੂ ਨੇ ਬਹੁਤੀ ਖੜਕਾਈ। ਏ ਓ ਆਏ, ਹੁਣ ਵੇਖ ਕੀ ਵਰਦੀ ਏ। ਆਏ ਆਏ,
ਓਏ।
ਨਾ ਕਰੋ।
ਗੱਟੂ ਨਾ ਪੰਗਾ। ਏ ਏ ਏ ਆਏ ਆਏ,
ਅੱਲਾ ਕਲੂ ਤੇ ਮੇਰੀ ਫੜ ਲਾ।
ਗੱਟੂ ਗਿਰੀਆਂ ਖਾਂਦਾ ਕਬੂਤਰਾਂ ਦੀਆਂ ਚੁੱਕ ਕੇ। ਆ ਪੰਗਾ ਲੈ।
ਮਾਰੇ ਮਾਰੇ ਫੜੇ ਫੜੇ ਤੂੰ ਆ ਫੜ। ਸਾਰੇ ਮੈਂ ਤੇਰੇ ਲਾਉਣੀਆਂ ਨੇ।